ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। 10ਵੀਂ ਦਾ Syllabus ਕਰਨਾ ਹੈ ਅੱਜ ਆਪਾਂ, ਜਿਹਦੇ ਵਿੱਚ ਹੈ ਬਲਵੰਤ ਗਾਰਗੀ ਦਾ ਇਕਾਂਗੀ ਹੈ ਜੀ ਬੰਬ ਕੇਸ। ਠੀਕ ਹੈ ਜੀ। ਪਹਿਲਾਂ ਲੇਖਕ ਬਾਰੇ ਜਾਣਨਾ ਜ਼ਰੂਰੀ ਹੁੰਦਾ, ਕਿਉਂਕਿ ਲੇਖਕ ਨੇ ਲਿਖਿਆ ਹੈ ਜਿਹੜਾ ਸਾਰਾ ਹੈ ਤਾਂ ਉਹਦੀ ਹੀ ਕਿਰਤ ਹੈ ਨਾ ਸਾਰਾ ਕੁਝ, ਉਹਦੇ ਬਾਰੇ ਆਪਾਂ ਨਹੀਂ ਗੱਲਬਾਤ ਕਰਾਂਗੇ ਫਿਰ ਉਹ ਠੀਕ ਨਹੀਂ ਹੈ, ਤੇ ਇਹਦੇ ਵਿੱਚੋਂ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ, ਇਸ ਕਰਕੇ ਜ਼ਰੂਰੀ ਹੈ ਲੇਖਕ ਬਾਰੇ ਜਾਣਨਾ। ਠੀਕ ਹੈ ਜੀ। ਬਲਵੰਤ ਗਾਰਗੀ ਦਾ ਜਨਮ 4 ਦਸੰਬਰ 1916 ਈਸਵੀ ਨੂੰ ਪਿੰਡ ਸੈਣਾ, ਜ਼ਿਲ੍ਹਾ ਬਠਿੰਡਾ ਵਿਖੇ ਪਿਤਾ ਬਾਬੂ ਸ਼ਿਵ ਚੰਦ ਅਤੇ ਮਾਤਾ ਸ਼੍ਰੀਮਤੀ ਪੁੰਨੀ ਦੇ ਘਰ ਹੋਇਆ। ਉਹਨਾਂ ਨੇ ਐਮਏ ਅੰਗਰੇਜ਼ੀ ਅਤੇ ਪੋਲੀਟੀਕਲ ਸਾਇੰਸ ਵਿੱਚ ਕੀਤੀ ਅਤੇ ਆਲ ਇੰਡੀਆ ਰੇਡੀਓ ਦੇ ਵਿੱਚ ਬਤੌਰ ਆਰਟਿਸਟ ਨੌਕਰੀ ਕੀਤੀ। ਅਮਰੀਕਾ ਦੀ ਯੂਨੀਵਰਸਿਟੀ ਆਫ ਵਾਸ਼ਿੰਗਟਨ ਵਿੱਚ ਭਾਰਤੀ ਨਾਟਕ ਪੜ੍ਹਾਉਂਦੇ ਰਹੇ ਅਤੇ ਨਾਟਕ ਨਿਰਦੇਸ਼ਨ ਵੀ ਕੀਤਾ। ਪੰਜਾਬ ਯੂਨੀਵਰਸਿਟੀ ਵਿੱਚ ਬਤੌਰ ਪ੍ਰੋਫੈਸਰ ਕੰਮ ਕੀਤਾ, ਜਿੱਥੇ ਉਹਨਾਂ ਦੀ ਅਗਵਾਈ ਹੇਠ ਡਿਪਾਰਟਮੈਂਟ ਆਫ ਇੰਡੀਆ ਥੀਏਟਰ ਕਾਇਮ ਹੋਇਆ। ਉਹਨਾਂ ਦੀਆਂ ਮੁੱਖ ਰਚਨਾਵਾਂ ਕੁਆਰੀ ਟੀਸੀ, ਬੇਬੇ, ਪੱਤਣ ਦੀ ਬੇੜੀ, ਦੋ ਪਾਸੇ ਦਸਵੰਧ, ਦੁੱਧ ਦੀਆਂ ਧਾਰਾਂ, ਸੋਹਣੀ ਮਹੀਵਾਲ, ਕਣਕ ਦੀ ਛੱਲੀ, ਕਣਕ ਦੀ ਬੱਲੀ ਹੈ ਇੱਥੇ ਜੀ, ਸੈਲ ਪੱਥਰ, ਕੇਸਰੋ ਆਦਿ ਨੇ। ਉਹਨਾਂ ਨੇ ਦੋ ਨਾਵਲ ਕੱਕਾ ਰੇਤਾ ਤੇ ਜੂਠੀ ਰੋਟੀ ਵੀ ਲਿਖੇ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਸਫ਼ਰਨਾਮਾ ਪਾਤਾਲ ਦੀ ਧਰਤੀ, ਦੋ ਖੋਜ ਪੁਸਤਕਾਂ ਰੰਗਮੰਚ ਅਤੇ ਲੋਕ ਨਾਟਕ ਵੀ ਲਿਖੀਆਂ। ਨੰਗੀ ਧੁੱਪ ਅਤੇ ਕਾਸ਼ਨੀ ਵੇੜਾ ਉਹਨਾਂ ਦੀ ਆਤਮ ਕਥਾ ਨਾਲ ਸੰਬੰਧਿਤ ਪੁਸਤਕਾਂ ਹਨ। ਆਤਮ ਕਥਾ ਮਤਲਬ ਕਿ ਉਹਨਾਂ ਦੀ ਆਪਣੀ ਜੀਵਨੀ, ਸਵੈ ਜੀਵਨੀ। ਉਹਨਾਂ ਨੂੰ ਬਹੁਤ ਸਾਰੇ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਗਿਆ। ਭਾਰਤ ਸਰਕਾਰ ਵੱਲੋਂ 1962 ਈਸਵੀ ਵਿੱਚ ਉਹਨਾਂ ਦੀ ਪੁਸਤਕ ਰੰਗਮੰਚ ਉੱਤੇ ਸਾਹਿਤ ਅਕਾਦਮੀ ਪੁਰਸਕਾਰ ਦਿੱਤਾ ਗਿਆ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ, ਭਾਰਤ ਸਰਕਾਰ ਵੱਲੋਂ 1973 ਈਸਵੀ ਦੇ ਵਿੱਚ ਪਦਮ ਸ਼੍ਰੀ ਦੀ ਉਪਾਧੀ ਦਿੱਤੀ ਗਈ। ਭਾਰਤੀ ਸੰਗੀਤ ਨਾਟਕ ਅਕਾਦਮੀ ਦਿੱਲੀ ਵੱਲੋਂ ਸੰਗੀਤ ਨਾਟਕ ਅਕਾਦਮੀ ਅਵਾਰਡ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਪ੍ਰੋਫੈਸਰ ਆਫ ਐਮੀਨੈਂਸ ਦੀ ਉਪਾਧੀ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਵੀ ਦਿੱਤਾ ਗਿਆ। ਉਹਨਾਂ ਦਾ ਦੇਹਾਂਤ 21 ਅਪ੍ਰੈਲ 2003 ਈਸਵੀ ਨੂੰ ਹੋਇਆ। ਤੇ ਇਹਦੇ ਵਿੱਚ ਉਹਨਾਂ ਦਾ ਬੰਬ ਕੇਸ ਇਕਾਂਗੀ ਸ਼ਾਮਲ ਕੀਤਾ ਗਿਆ। ਇਕਾਂਗੀ ਬਾਰੇ ਪੜਾਂਗੇ ਹੁਣ ਆਪਾਂ ਵੀ ਕੀ ਹੈ ਇਕਾਂਗੀ ਦੇ ਵਿੱਚ। ਬਲਵੰਤ ਗਾਰਗੀ ਦਾ ਇਕਾਂਗੀ ਬੰਬ ਕੇਸ ਹਲਕਾ ਫੁਲਕਾ ਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਹਾਸ ਰਸ ਤੇ ਕਰੁਣਾ ਰਸ ਦੀਆਂ ਛੋਹਾਂ ਨਾਲ ਭਰਪੂਰ ਹੈ। ਇਸ ਇਕਾਂਗੀ ਦਾ ਨਾਇਕ ਪਾਤਰ ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ। ਪੁਲਿਸ ਉਸ ਨੂੰ ਇਹ ਸਮਝ ਕੇ ਫੜਨ ਆ ਜਾਂਦੀ ਹੈ ਕਿ ਉਹ ਕੈਮੀਕਲ ਬੰਬ ਬਣਾਉਂਦਾ।
ਪੁਲਿਸ ਜਦੋਂ ਪੁੱਛਗਿੱਛ ਲਈ ਘਰ ਜਾਂਦੀ ਹੈ ਤਾਂ ਵੀਰਾਂ ਵਾਲੀ, ਵੀਰਾਂ ਵਾਲੀ ਹੈ ਜਿਹੜੀ, ਉਹ ਵਜ਼ੀਰੇ ਦੀ ਮਾਂ ਹੈ, ਇਹ ਸਮਝਦੀ ਹੈ ਕਿ ਸਰਕਾਰ ਪਾਕਿਸਤਾਨੋਂ ਆਏ ਲੋਕਾਂ ਨੂੰ ਮਕਾਨ ਆਦਿ ਦੇਣਾ ਚਾਹੁੰਦੀ ਹੈ, ਇਸ ਲਈ ਪੁਲਿਸ ਸ਼ਰਨਾਰਥੀਆਂ ਦੇ ਨਾਂ ਲਿਖਦੀ ਫਿਰਦੀ ਹੈ। ਠੀਕ ਹੈ ਜੀ, ਇਹ ਹੈਗਾ ਦੱਸਿਆ ਹੋਇਆ, ਪਾਕਿਸਤਾਨ ਤੇ ਭਾਰਤ ਦੀ ਜਦ ਵੰਡ ਹੋਈ ਹੈ ਤਾਂ ਲੋਕਾਂ ਨੂੰ ਕਿਹਨਾਂ ਹਾਲਾਤਾਂ ਦੇ ਵਿੱਚੋਂ ਲੰਘਣਾ ਪਿਆ ਸੀ, ਉਹਦੇ ਬਾਰੇ ਵੀ ਆਪਾਂ ਨੂੰ ਇਹ ਦੱਸਦਾ। ਇਸ ਇਕਾਂਗੀ ਵਿੱਚ ਥਾਣੇਦਾਰ ਤੇ ਸਿਪਾਹੀ ਕੁਝ ਹੋਰ ਕਹਿੰਦੇ ਹਨ, ਵੀਰਾਂ ਵਾਲੀ ਕੁਝ ਹੋਰ ਸਮਝਦੀ ਹੈ। ਜ਼ਿੰਦਗੀ ਦੀਆਂ ਮੁੱਢਲੀਆਂ ਜ਼ਰੂਰਤਾਂ ਕੁੱਲੀ, ਗੁੱਲੀ ਅਤੇ ਜੁੱਲੀ। ਹਾਂਜੀ, ਕੁੱਲੀ, ਗੁੱਲੀ ਤੇ ਜੁੱਲੀ। ਕੁੱਲੀ ਰਹਿਣ ਨੂੰ ਘਰ, ਗੁੱਲੀ ਖਾਣ ਨੂੰ ਰੋਟੀ ਤੇ ਜੁੱਲੀ ਪਾਉਣ ਨੂੰ ਕੱਪੜੇ। ਮਿਲਣ ਦੀ ਥਾਂ ਤੇ ਰਿਫਿਊਜੀਆਂ ਨੂੰ ਜੇਲ੍ਹ ਮਿਲਦੀ ਹੈ। ਦੇਖੋ ਕਿੱਡਾ ਬੜਾ ਦੁਖਾਂਤ ਹੈ। ਇਸ ਤਰ੍ਹਾਂ ਨਾਟਕਕਾਰ ਨੇ ਸ਼ਰਨਾਰਥੀਆਂ ਦੀ ਆਰਥਿਕ ਹਾਲਤ ਦਾ ਦਰਦਨਾਕ ਚਿੱਤਰ ਵੀ ਪੇਸ਼ ਕੀਤਾ ਹੈ। ਤੇ ਵੀਰਾਂ ਵਾਲੀ ਆਪਣੀ ਧੀ ਦੀਪੋ ਨੂੰ ਕਹਿੰਦੀ ਹੈ, ਇਸ ਚੰਦਰੇ ਮੀਂਹ ਦੇ ਕੌਣ ਵਾਰੇ ਜਾਊ, ਜਦ ਦੇ ਇਸ ਕੁੱਲੀ 'ਚ ਆਏ ਆਂ ਹੇਠੋਂ ਉੱਪਰੋਂ ਚੋਂਦੀ ਏ, ਆਹ ਜੁੱਲੀਆਂ ਸੁੱਕਣੀਆਂ ਪਾ ਆ, ਸਲਾਬੀਆਂ ਗਈਆਂ ਨੇ। ਇਸ ਇਕਾਂਗੀ ਵਿੱਚ ਜਿੱਥੇ ਇਸ ਦੀ ਬੋਲੀ, ਪਰਿਸਥਿਤੀਆਂ ਅਤੇ ਵਿਵਹਾਰ ਤੋਂ ਹਾਸਾ ਪੈਦਾ ਹੁੰਦਾ ਹੈ, ਉੱਥੇ ਪਾਤਰਾਂ ਤੇ ਤਰਸ ਵੀ ਆਉਂਦਾ ਹੈ ਤੇ ਉੱਜੜ ਕੇ ਆਏ ਸ਼ਰਨਾਰਥੀਆਂ ਲਈ ਮਨ ਵਿੱਚ ਹਮਦਰਦੀ ਵੀ ਪੈਦਾ ਹੁੰਦੀ ਹੈ। ਤਾਂ ਇਸ ਤਰ੍ਹਾਂ ਇਸ ਇਕਾਂਗੀ ਦੀ ਹਰ ਸਥਿਤੀ ਜਿਹੜੀ ਕਿ ਵਿਅੰਗਮਈ ਤੇ ਹਾਸ ਰਸ ਵਾਲੀ ਤਾਂ ਹੈਗੀ ਹੈ ਤੇ ਚੋਖਾ ਦਰਸ਼ਕਾਂ ਦਾ ਮਨੋਰੰਜਨ ਵੀ ਕਰਦੀ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਪੜ੍ਹਾਂਗੇ ਇਕਾਂਗੀ। ਜਿਹੜੇ ਨਾਲ ਜੁੜੇ ਹੋ, ਲਾਈਕ ਕਰ ਦਿਓ ਜੀ। ਤੇ ਜੇ ਕੋਈ ਹੋਰ ਇਸ 10ਵੀਂ ਜਮਾਤ ਦਾ ਹੈਗਾ ਤੁਹਾਡੇ ਨਾਲ ਦਾ, ਤਾਂ ਉਹਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਉਹ ਵੀ ਸੁਣ ਲਵੇ, ਕਿਉਂਕਿ ਪੂਰਾ ਇਕਾਂਗੀ ਸੁਣਾਂਗੇ ਤਾਂ ਹੀ ਪਾਤਰ ਚਿੱਤਰਨ ਲਿਖਿਆ ਜਾਣਾ ਤੇ ਤਾਂ ਹੀ ਪ੍ਰਸ਼ਨਾਂ ਦੇ ਉੱਤਰ ਲਿਖੇ ਜਾਣੇ ਨੇ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਕਰਦੇ ਹਾਂ ਇਕਾਂਗੀ ਸ਼ੁਰੂ। ਇਕਾਂਗੀ ਕੀ ਹੁੰਦਾ? ਇੱਕ ਝਾਕੀ ਹੁੰਦੀ ਹੈ, ਇੱਕ ਸਮੇਂ ਦੀ ਪੂਰੀ ਜ਼ਿੰਦਗੀ ਦਾ ਜਿਹੜਾ ਹੁੰਦਾ ਲਿਖਿਆ ਹੋਇਆ ਉਹ ਨਾਵਲ, ਤੇ ਇਕਾਂਗੀ ਹੈ ਇਹ, ਇੱਕ ਝਾਕੀ ਹੈ, ਠੀਕ ਹੈ ਜੀ। ਪਾਤਰ ਨੇ ਇਹਦੇ ਵਿੱਚ ਵੀਰਾਂ ਵਾਲੀ ਹੈ, ਦੀਪੋ ਹੈ ਜਿਹੜੀ ਉਹ ਵੀਰਾਂ ਵਾਲੀ ਦੀ ਧੀ ਹੈ ਤੇ ਵਜ਼ੀਰਾ ਉਹਦਾ ਪੁੱਤਰ ਹੈ। ਮੰਨ ਹੈ ਜਿਹੜੀ ਉਹ ਵੀਰਾਂ ਵਾਲੀ ਦੀ ਗੁਆਂਢਣ ਹੈ, ਠੀਕ ਹੈ ਜੀ। ਥਾਣੇਦਾਰ ਹੈ, ਇੱਕ ਸਿਪਾਹੀ ਹੈ। ਵੀਰਾਂ ਵਾਲੀ ਦੇ ਘਰ ਅੱਗੇ ਵਿਹੜਾ ਤੇ ਥਾਣੇਦਾਰ ਤੇ ਸਿਪਾਹੀ ਦਾਖਲ ਹੁੰਦੇ ਨੇ। ਥਾਣੇਦਾਰ: ਹੂੰ, ਇਸ ਇਲਾਕੇ ਵਿੱਚ ਚੋਰੀਆਂ ਡਾਕੇ ਬਹੁਤ ਵੱਧ ਗਏ ਨੇ। ਸਿਪਾਹੀ: ਹਜ਼ੂਰ, ਕੀ ਪੁੱਛਦੇ ਹੋ, ਦਿਨ ਦਿਹਾੜੇ ਡਾਕੇ ਵੱਜਦੇ ਨੇ। ਪਰ ਜੇ ਤੁਹਾਡੀਆਂ ਗਸ਼ਤਾਂ ਇਸੇ ਤਰ੍ਹਾਂ ਜਾਰੀ ਰਹੀਆਂ ਤਾਂ ਸਭਨਾਂ ਨੇ ਸੁਸਰੀ ਵਾਂਗ ਸੌਂ ਜਾਣਾ, ਕਿਸੇ ਚੂੰ ਨਹੀਂ ਕਰਨੀ। ਥਾਣੇਦਾਰ: ਮੈਂ ਸਭਨਾਂ ਦੀਆਂ ਮੁਸ਼ਕਾਂ ਕਸਾ ਦਿਆਂਗਾ। ਇਹਨਾਂ ਸਮਝਿਆ ਕੀ ਏ? ਤੇ ਤੂੰ ਆਖਦਾ ਇੱਥੇ ਲੋਕੀ ਹਥਿਆਰ ਵੀ ਬਣਾਉਂਦੇ ਨੇ। ਸਿਪਾਹੀ: ਜੀ, ਤੋੜੇ ਵਾਲੀ ਬੰਦੂਕ ਤਾਂ ਘਰ ਘਰ ਹੈ, ਸਫਾ ਜੰਗ ਗੁਪਤੀ, ਭਾਲਾ, ਨੇਜਾ, ਸਵੀ, ਕਿਹੜਾ ਹਥਿਆਰ ਹੈ ਜਿਹੜਾ ਨਹੀਂ ਘੜ ਲੈਂਦੇ? ਤੁਸੀਂ ਵਜ਼ੀਰੇ ਦਾ ਨਾਂ ਤਾਂ ਸੁਣਿਆ ਹੀ ਹੈ। ਇੱਥੇ ਮਿੱਤੂ ਲੁਹਾਰ ਦੇ ਮੁਹੱਲੇ ਵਿੱਚ ਕਿਤੇ ਰਹਿੰਦਾ, ਉਹ ਬੰਬ ਵੀ ਬਣਾਉਂਦਾ। ਥਾਣੇਦਾਰ: ਬੰਬ? ਸਿਪਾਹੀ: ਜੀ ਹਾਂ, ਬੰਬ। ਥਾਣੇਦਾਰ: ਰਹੇ ਰੱਬ ਦਾ ਨਾਂ, ਕਿਹੋ ਜਿਹੇ ਨੇ ਇੱਥੋਂ ਦੇ ਲੋਕ? ਸਿਪਾਹੀ: ਜੀ ਕੀ ਪੁੱਛਦੇ ਹੋ, ਪੱਕੇ ਡਾਕੂ। ਇਸ ਤੋਂ ਪਹਿਲਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦੱਬ ਕੇ ਬੈਠ ਗਏ ਸਨ ਤੇ ਆਖਦੇ ਸਨ, ਅਸੀਂ ਵਾਹੀ ਕਰਦੇ ਹਾਂ, ਗੋਡੀ ਕਰਦੇ ਹਾਂ, ਖੇਤੀ ਕਰਦੇ ਹਾਂ। ਲਓ ਭਲਾ, ਜੇ ਤੁਸੀਂ ਹਲ ਚਲਾਉਂਦੇ ਹੋ ਤਾਂ ਇਹ ਤਾਂ ਨਹੀਂ ਪਈ ਖੇਤਾਂ ਤੇ ਕਬਜ਼ਾ ਹੀ ਕਰ ਲਓ। ਥਾਣੇਦਾਰ: ਤੂੰ ਵੇਖਦਾ ਜਾ, ਮੈਂ ਇਹਨਾਂ ਸਭਨਾਂ ਦੀ ਖੁੰਬ ਠੱਪ ਦਵਾਂਗਾ। ਹਲਾ, ਤੂੰ ਆਖਿਆ ਏ ਪਈ ਇੱਥੇ ਬੰਬ ਬਣਾਉਣ ਵਾਲਾ ਕੋਈ ਵਜ਼ੀਰਾ ਏ? ਸਿਪਾਹੀ: ਜੀ। ਥਾਣੇਦਾਰ: ਹਵਾਲਦਾਰ ਕੇਹਰ ਸਿੰਘ ਦੀ ਵੀ ਇਹੋ ਰਿਪੋਰਟ ਏ। ਸਿਪਾਹੀ: ਜੀ। ਥਾਣੇਦਾਰ: ਸਾਡੀਆਂ ਅੱਖਾਂ ਹੇਠ ਹੀ ਲੁੱਟ, ਦੀਵੇ ਹੇਠ ਹਨੇਰਾ। ਸਿਪਾਹੀ: ਜੀ, ਤੁਸੀਂ ਹਾਲੇ ਨਵੇਂ-ਨਵੇਂ ਇਸ ਇਲਾਕੇ ਵਿੱਚ ਆਏ ਹੋ। ਬਸ ਰਤਾ ਤੁਸੀਂ ਇੱਕ ਦੋ ਕੇਸ ਫੜ ਲਓ, ਫਿਰ ਅਜਿਹਾ ਕੜਕਾ ਧੜਕਾ ਬੈਠਣਾ ਜੂ ਕਿਸੇ ਬਦਮਾਸ਼ ਨੇ ਕੁਸਕਣਾ ਵੀ ਨਹੀਂ। ਥਾਣੇਦਾਰ: ਤੇ ਖੋਜੀ ਕੀ ਆਖਦਾ ਏ? ਸਿਪਾਹੀ: ਇਹੋ ਜੂ ਲੁਹਾਰਾਂ ਦੇ ਮੁਹੱਲੇ ਵਿੱਚ ਵਜ਼ੀਰਾ ਰਹਿੰਦਾ ਏ, ਲੁਕਿਆ ਛਿਪਿਆ, ਰਾਤੀਂ ਜਾਂ ਦਿਨੇ। ਪਤਾ ਨਹੀਂ ਕਿਸ ਵੇਲੇ ਉਹ ਬੰਬ ਤਿਆਰ ਕਰਦਾ ਏ। ਕਿਸੇ ਤੋਂ ਨਹੀਂ ਡਰਦਾ। ਥਾਣੇਦਾਰ: ਉਸ ਦੀ ਸਾਰੀ ਹੈਂਕੜ ਤਾਂ ਇੱਕੋ ਫਿਤਰੌਲ ਵਿੱਚ ਕੱਢ ਦਿਆਂਗਾ। ਫਿਤਰੌਲ ਮਤਲਬ ਕਿ ਛਿੱਤਰ ਫੇਰਨੇ, ਠੀਕ ਹੈ ਜੀ। ਮੇਰਾ ਮਾਰਨ ਕੁੱਟਣ ਦਾ ਤਰੀਕਾ ਬਾਕੀ ਸਭਨਾਂ ਨਾਲੋਂ ਵੱਖ ਏ। ਮੈਂ ਸਿੱਧੀ ਮਾਰ ਨਹੀਂ ਮਾਰਦਾ, ਪੁੱਠੀ ਮਾਰਦਾ। ਸਿਪਾਹੀ: ਪੁੱਠੀ? ਥਾਣੇਦਾਰ: ਹਾਂ, ਜਿਵੇਂ ਸਕੂਲ ਵਿੱਚ ਸਾਡਾ ਡਰਿੱਲ ਮਾਸਟਰ ਮਾਰਦਾ ਸੀ। ਮੈਂ ਮੁਜਰਮ ਨੂੰ ਪਿਆਰ ਪੁਚਕਾਰ ਕੇ ਗੱਲ ਪੁੱਛਦਾ ਹਾਂ ਤੇ ਫਿਰ ਜਦ ਉਹ ਸੋਚਦਾ ਏ ਕਿ ਮੈਂ ਉਸ ਨੂੰ ਕੁਝ ਨਹੀਂ ਕਹਿਣਾ, ਤਾਂ ਮੈਂ ਇੱਕੋ ਦਮ ਤਾਬੜਤੋੜ ਖੋਸੜੀ ਡਹਿ ਜਾਂਦਾ ਵਾਂ। ਰੂੜ ਸਿੰਘ ਤੇ ਬੂੜ ਸਿੰਘ ਮੈਂ ਇਸੇ ਲਈ ਨਾਲ ਰੱਖੇ ਨੇ। ਉਹ ਇਸ ਤਰ੍ਹਾਂ ਦੀ ਕੁਟਾਈ ਵਿੱਚ ਅੱਵਲ ਹਨ। ਉਹਨਾਂ ਮੇਰੇ ਤੋਂ ਇੱਕ ਵਾਰੀ ਇਨਾਮ ਵੀ ਲਿਆ ਸੀ। ਪਰ ਨੰਗੀ ਕੰਡ ਦੀ ਚੰਡਾਈ ਮੈਂ ਆਪ ਕਰਦਾ ਹਾਂ। ਬਸ ਬੈਂਤ ਭਿਉਂ-ਭਿਉਂ ਕੇ ਮਾਰਦਾ ਹਾਂ। ਖੱਲੜੀ ਉੱਧੜ ਜਾਂਦੀ ਏ ਤੇ ਵੱਡੇ ਤੋਂ ਵੱਡਾ ਡਾਕੂ ਬਕ ਪੈਂਦਾ ਏ। ਹੁਣ ਇਹਦੇ 'ਚ ਰੂੜ ਸਿੰਘ, ਬੂੜ ਸਿੰਘ ਨਾਮ ਆਏ ਨੇ, ਠੀਕ ਹੈ ਜੀ। ਇਹ ਪ੍ਰਸ਼ਨ ਦੇ ਵਿੱਚ ਪੁੱਛ ਵੀ ਲਏ ਜਾਂਦੇ ਨੇ ਕਈ ਵਾਰ। ਤਾਂ ਇਹੀ ਜਿਹੀਆਂ ਚੀਜ਼ਾਂ ਆਪਾਂ ਇਹ ਯਾਦ ਕਰਨੀਆਂ ਨੇ ਤੇ ਇਹਦੇ ਵਿੱਚ ਫਿਰ ਕਿਹਨੇ ਕਿਹਨੂੰ ਕਿਹਾ, ਕੀ ਕਿਹਾ, ਉਹ ਸਾਰਾ ਕੁਝ ਆਪਾਂ ਕਲੀਅਰ ਹੋ ਜਾਏਗਾ ਆਨਸਰ ਦੇਣ ਲਈ। ਸਿਪਾਹੀ: ਇਸੇ ਲਈ ਤਾਂ ਸਰਕਾਰ ਨੇ ਤੁਹਾਨੂੰ ਇਸ ਥਾਣੇ ਤੇ ਲਾਇਆ ਹੈ। ਪਹਿਲਾਂ ਜਿਹੜੇ ਅਫਸਰ ਤੁਹਾਡੀ ਥਾਂ ਇੱਥੇ ਸਨ, ਉਹ ਥਾਣੇ ਨੂੰ ਸੰਭਾਲ ਹੀ ਨਹੀਂ ਸਨ ਸਕਦੇ। ਥਾਣੇਦਾਰ: ਮੈਂ ਇਸ ਬਦਮਾਸ਼ ਨੂੰ ਬੜੇ ਤਰੀਕੇ ਨਾਲ ਫੜਾਂਗਾ। ਗੱਲੀਂ ਗੱਲੀਂ।
ਭੱਜੀਂ ਭੱਜੀਂ ਸਾਰੀ ਸੂਹ ਲੈ ਲਵਾਂਗਾ। ਸਿਪਾਹੀ: ਜੀ, ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ। ਬੜਾ ਹੈਂਕੜ ਖਾਂ ਏ, ਬੜਾ ਨਰੂੜੇ ਵਾਲਾ। ਥਾਣੇਦਾਰ: ਨੰਬਰਦਾਰ ਨੂੰ ਨਾਲ ਲੈ ਕੇ ਮੈਂ ਜ਼ਰਾ ਆਂਢ-ਗੁਆਂਢ ਦੇ ਮੁਹੱਲਿਆਂ ਦੀ ਗਸ਼ਤ ਕਰਨੀ ਏ। ਕਾਰਤੂਸਾਂ ਦੀ ਪੇਟੀ ਲੈ ਲਈ, ਲੈ ਲਈ ਨਾ? ਸਿਪਾਹੀ: ਜੀ। ਥਾਣੇਦਾਰ: ਤੇ ਹੱਥਕੜੀਆਂ? ਸਿਪਾਹੀ: ਜੀ, ਉਹ ਵੀ। ਥਾਣੇਦਾਰ: ਰਤਾ ਅੱਗੇ ਗੇੜਾ ਮਾਰ ਆਈਏ, ਸਾਰੀ ਥਾਂ ਦੀ ਪੜਤਾਲ ਕਰੀਏ। ਮੈਂ ਜੋ ਕੰਮ ਹੱਥ ਵਿੱਚ ਲੈ ਲਵਾਂ, ਉਸ ਨੂੰ ਤੋੜ ਨਿਭਾਉਂਦਾ ਹਾਂ, ਐਨ ਤਹਿ ਤੀਕ ਪਹੁੰਚਦਾ ਹਾਂ। ਚੱਲ। ਦੋਵੇਂ ਜਾਂਦੇ ਨੇ। ਵੀਰਾਂ ਵਾਲੀ ਆਪਣੀ ਕੁੱਲੀ ਦੇ ਵਿੱਚੋਂ ਬਾਹਰ ਆਉਂਦੀ ਹੈ। ਵੀਰਾਂ ਵਾਲੀ, ਹਾਕ ਮਾਰ ਕੇ, ਨੀ ਦੀਪੀਏ, ਨੀ ਤੂੰ ਕਿੱਥੇ ਹੜਬੂ ਕਰਦੀ ਫਿਰਦੀ ਏਂ? ਦੀਪੋ: ਆਈ ਮਾਂ ਨੀ। ਵੀਰਾਂ ਵਾਲੀ: ਨੀ ਤੂੰ ਇਹ ਕਾਹਦੇ ਗੜੱਪੇ ਲਾਉਂਦੀ ਏਂ? ਦੀਪੋ, ਆਉਂਦੀ ਹੋਈ, ਮਾਂ ਨੀ, ਭੁੱਖ ਲੱਗੀ ਸੀ। ਸੋਂਧਾਂ ਦੀ ਭੱਠੀ ਤੋਂ ਦਾਣੇ ਭੁਨਾ ਕੇ ਲਿਆਏ ਸਨ। ਰਤਾ ਗੁੜ ਦਾ ਭੋਰਾ ਰਲਾ ਕੇ ਮਰੂੰਡੇ ਬਣਾਉਂਦੀ ਸੀ। ਵੀਰਾਂ ਵਾਲੀ: ਨੀ ਗੁੜ ਕਿੱਥੋਂ ਲਿਆ ਤੂੰ? ਦੀਪੋ: ਆਲੇ ਚੋਂ। ਵੀਰਾਂ ਵਾਲੀ: ਗੁੜ ਬਾਝੋਂ ਦਾਣੇ ਲੰਘਦੇ ਨੀ? ਫਿੱਟੀ ਨੀਤ ਵਾਲੀ, ਹਰ ਵੇਲੇ ਖਾਣ ਵਿੱਚ ਸੁਰਤ ਰਹਿੰਦੀ ਏ। ਪਿਛਲੇ ਜਨਮ ਦੀ ਬਿੱਲੀ ਏਂ। ਨੀ ਇਹ ਗੁੜ ਦੀ ਡਲੀ ਤਾਂ ਮੈਂ ਵੀਰ ਲਈ ਰੱਖੀ ਸੀ। ਤੜਕੇ ਦਾ ਗਿਆ ਕੰਮ ਕਰਨ। ਲਿਆ ਦੇ। ਦੀਪੋ: ਊਂ ਊਂ, ਮੈਂ ਖਾਵਾਂਗੀ। ਵੀਰਾਂ ਵਾਲੀ: ਨੀ ਲਿਆ ਚੰਦਰੀਏ, ਮੈਂ ਮਸਾਂ ਗੁੜ ਦਾ ਭੋਰਾ ਲੁਕੋ ਕੇ ਰੱਖਿਆ ਸੀ। ਦੀਪੋ: ਨਹੀਂ। ਵੀਰਾਂ ਵਾਲੀ: ਨੀ ਦੇ ਦੇ ਜਿੱਦੜੇ। ਦੀਪੋ, ਗੁੱਸੇ ਵਿੱਚ, ਲੈ ਫੜ। ਗੁੜ ਦੀ ਡਲੀ ਵੀਰਾਂ ਵਾਲੀ ਨੂੰ ਦੇ ਦਿੰਦੀ ਹੈ। ਵੀਰਾਂ ਵਾਲੀ: ਨੀ ਹੁਣ ਮੂੰਹ ਕਿਉਂ ਸੁਜਾ ਲਿਆ, ਸੁਣਦੀ ਕਿਉਂ ਨਹੀਂ? ਇੱਧਰ ਆ, ਇਹ ਜੁੱਲੀਆਂ ਬਾਹਰ ਸੁੱਕਣੀਆਂ ਪਾ। ਲੈ ਫੜ ਮੇਰੀ ਧੀ। ਬੀਬੀ ਰਾਣੀ: ਲੈ ਫੜ। ਇਸ ਚੰਦਰੇ ਮੀਂਹ ਦੇ ਕੌਣ ਵਾਰੇ ਆ ਜਾਊ, ਜਦ ਦੇ ਇਸ ਕੁੱਲੀ ਆਏ ਆਂ, ਉੱਪਰੋਂ ਹੇਠੋਂ ਚੋਂਦੀ ਏ। ਦੀਪੋ, ਜੁੱਲੀਆਂ ਫੜ ਕੇ, ਮਾਂ ਨੀ, ਸੰਤਾ ਡਾਕੀਆ ਆਖਦਾ ਸੀ ਭਈ ਦਿੱਲੀ ਵਿੱਚ ਤਾਂ ਸਭਨਾਂ ਨੂੰ ਪੱਕੀਆਂ ਕੋਠੀਆਂ ਪਵਾ ਦਿੱਤੀਆਂ ਸਰਕਾਰ ਨੇ। ਸਾਰੇ ਫਰੂਜੀਆਂ ਨੂੰ ਮੌਜ ਬਣ ਗਈ। ਵੀਰਾਂ ਵਾਲੀ: ਆਹ ਜੁੱਲੀਆਂ ਸੁੱਕਣੀਆਂ ਪਾ, ਸਲਾਬੀਆਂ ਗਈਆਂ ਨੇ। ਤੇ ਵੇਖ, ਅੱਜ ਜਵਾਲੀ ਦੇ ਤੰਦੂਰ ਤੇ ਰੋਟੀਆਂ ਲਾ ਲਈਂ। ਆਪਣਾ ਤੰਦੂਰ ਤਾਂ ਸਾਰਾ ਗਿੱਲਾ ਪਿਆ ਏ। ਕੁਝ ਕੰਮ ਕਰਿਆ ਕਰ। ਦੀਪੋ ਜੁੱਲੀਆਂ ਲੈ ਕੇ ਚਲੀ ਜਾਂਦੀ ਹੈ। ਹੇ ਰੱਬਾ, ਹੁਣ ਇਹ ਸਿਆਣੀ ਹੋ ਗਈ ਐ। ਕੋਈ ਮੁੰਡਾ ਲੱਭੇ ਤਾਂ ਇਸ ਦਾ ਵੀ ਤਰੋਪਾ ਭਰਾਂ। ਮਾਨਾ ਆਉਂਦੀ ਹੈ। ਆ ਕੁੜੇ, ਬੈਠ ਜਾ। ਉਸ ਨੂੰ ਪੀੜ੍ਹੀ ਦਿੰਦੀ ਹੈ। ਮਾਨਾ: ਨਹੀਂ ਬੇਬੇ, ਬੈਠਣਾ ਨਹੀਂ, ਮੈਂ ਤਾਂ ਬਸ ਖੜ੍ਹੇ ਪੈਰ ਆਈ ਆਂ। ਵੀਰਾਂ ਵਾਲੀ: ਕਦੀ ਬਿੰਦ ਝੱਟ ਬੈਠ ਵੀ ਜਾਇਆ ਕਰ। ਸੌ ਦੁੱਖ ਸੁੱਖ ਦੀ ਗੱਲ ਹੁੰਦੀ ਏ, ਪਰ ਤੂੰ ਤਾਂ ਜਿਵੇਂ ਪਿੱਛੇ ਦੁੱਧ ਉਬਾਲਣਾ ਧਰ ਕੇ ਆਈ ਹੋਵੇਂ, ਬਸ ਸੁਰਤ ਪਿੱਛੇ ਹੀ ਰਹਿੰਦੀ ਏ। ਮਾਨਾ: ਕੀ ਦੱਸਾਂ, ਉਹ ਮੇਰਾ ਖਰੂਦੀ ਐ ਨਾ ਪਾਲੀ, ਬਸ ਪੀਂਘ ਲਈ ਤੜਕੇ ਦਾ ਰੱਟਾ ਪਾਈ ਬੈਠਾ ਅਖੇ।
ਡਿਊਢੀ ਵਿੱਚ ਪੀਂਘ ਪਾਉਣੀ ਐ, ਕੌੜੀ ਦੇ ਘਰੋਂ ਲੱਜ ਮੰਗ ਕੇ ਲਿਆਂਦੀ ਐ, ਪਰ ਲਟੈਣ ਤੇ ਪੀਂਘ ਕੌਣ ਪਾਵੇ, ਤੂੰ ਵਜ਼ੀਰੇ ਨੂੰ ਰਤਾ ਘੱਲ ਦੇ ਖਾਂ। ਹੁਣ ਇੱਥੇ ਡੂਡੀ ਲਿਖਿਆ ਨਾ ਜਿਹੜਾ, ਇਹ ਡਿਊਢੀ ਹੈ, ਠੀਕ ਹੈ ਜੀ। ਇਹ ਸ਼ਬਦ ਸਮਝੀ ਜਾਇਓ ਨਾਲ ਦੀ ਨਾਲ, ਬਾਅਦ ਚ ਵੀ ਦੇਖ ਲਾਂਗੇ ਇਹਨਾਂ ਨੂੰ। ਤੇ ਇਹਦੇ ਚ ਹੁਣ ਦੋ ਨਾਮ ਆਏ ਨੇ। ਇੱਕ ਤਾਂ ਆਇਆ ਉਹਦਾ ਮਾਨਾ ਵਾਲੀ ਦੇ ਪੁੱਤ ਦਾ ਨਾਮ, ਕੁਐਸਚਨ ਪੁੱਛਿਆ ਜਾਂਦਾ, ਪਾਲੀ ਹੈ, ਠੀਕ ਹੈ ਜੀ। ਤੇ ਕਿੱਥੇ ਪੀਂਘ ਪਾਉਣ ਲਈ ਕਹਿੰਦਾ, ਇਹ ਪੁੱਛਿਆ ਜਾ ਸਕਦਾ। ਵੀਰਾਂ ਵਾਲੀ, ਉਹ ਤਾਂ ਬੁੱਗੇ ਮੱਲ ਦੇ ਗਿਆ ਏ। ਹੁਣ ਇੱਕ ਤੀਜਾ ਨਾਮ ਆਇਆ ਬੁੱਗੇ ਮੱਲ। ਮਾਨਾ, ਉਸ ਤਾਈਂ ਕੀ ਕੰਮ ਪੈ ਗਿਆ? ਵੀਰਾਂ ਵਾਲੀ, ਪਤਾ ਨਹੀਂ, ਸ਼ਾਇਦ ਉਸ ਦੀ ਹਵੇਲੀ ਦੀਆਂ ਚੁਗਾਠਾਂ ਜੜਨ ਗਿਆ ਏ। ਮਾਨਾ, ਇਹ ਬਾਣੀਏ ਨਿੱਤ ਹਵੇਲੀਆਂ ਖੜ੍ਹੀਆਂ ਕਰ ਲੈਂਦੇ ਨੇ, ਇੱਥੇ ਮੇਰੇ ਵਰਗੀ ਨੂੰ ਕੱਚੀ ਕੁੱਲੀ ਵੀ ਨਹੀਂ ਜੁੜਦੀ। ਵੀਰਾਂ ਵਾਲੀ, ਹੁਣ ਤਾਂ ਦਿੱਲੀ ਵਿੱਚ ਸਰਕਾਰ ਸਾਰੇ ਫਰੂਜੀਆਂ ਨੂੰ ਪੱਕੇ ਕੋਠੇ ਵੰਡ ਰਹੀ ਏ। ਕੱਲ੍ਹ ਬੁੱਗਾ ਮੱਲ ਵੀ ਆਖਦਾ ਸੀ ਭਈ ਸਰਕਾਰ ਹੁਣ ਸਭਨਾਂ ਨੂੰ ਘਰ ਦੇਏਗੀ, ਤੇ ਅੱਜ ਸੰਤਾ ਡਾਕੀਆ ਵੀ ਇਹੀ ਗੱਲ ਦੀਪੋ ਨੂੰ ਆਖਦਾ ਸੀ। ਮਾਨਾ, ਓ। ਵੀਰਾਂ ਵਾਲੀ, ਤੂੰ ਮੰਨ ਚਾਹੇ ਨਾ ਮੰਨ, ਇਹ ਗੱਲ ਉੱਕਾ ਸੱਚ ਏ। ਮਾਨਾ, ਨੀ ਇਹ ਬੁੱਗਾ ਚੌਧਰੀ ਤਾਂ ਨਿਰੀ ਝੂਠ ਦੀ ਪੰਡ ਏ। ਹੁਣ ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ ਕਿ ਝੂਠ ਦੀ ਪੰਡ ਕਿਹਨੂੰ ਕਿਹਾ, ਤਾਂ ਇੱਥੇ ਉੱਤਰ ਆਪਾਂ ਲਿਖਾਂਗੇ ਬੁੱਗਾ ਚੌਧਰੀ। ਐਵੇਂ ਜਵਲੀਆਂ ਮਾਰਦਾ, ਮੈਂ ਤਾਂ ਗੱਲਾਂ ਵਿੱਚ ਲੱਗ ਗਈ। ਪਾਲੀ ਹੁਣੇ ਮੇਰੇ ਮਗਰ ਦੌੜਿਆ ਆਊਗਾ। ਲੈ ਸੁਣ, ਜੇ ਵਜ਼ੀਰਾ ਆ ਜਾਵੇ ਤਾਂ ਉਹਨੂੰ ਮੇਰੇ ਘਰ ਭੇਜ ਦੇਈਂ, ਨਹੀਂ ਤਾਂ ਪਾਲੀ ਪੀਂਘ ਲਈ ਰੋ ਰੋ ਮੇਰੀ ਜਾਨ ਖਾਊਗਾ। ਚੰਗਾ ਬੇਬੇ, ਮੈਂ ਹੁਣ ਚੱਲਦੀ ਆਂ। ਮਾਨਾ ਜਾਂਦੀ ਹੈ। ਸਿਪਾਹੀ ਅਤੇ ਥਾਣੇਦਾਰ ਆਉਂਦੇ ਨੇ। ਥਾਣੇਦਾਰ, ਤੂੰ ਜਰਾ ਚੌਕਸ ਰਹੀਂ, ਨਕਸ਼ੇ ਦੇ ਮੁਤਾਬਕ ਇਹੋ ਘਰ ਏ ਨਾ? ਸਾਰੀਆਂ ਨਿਸ਼ਾਨੀਆਂ ਮਿਲਦੀਆਂ ਨੇ। ਉਹ ਬੁੱਢੀ ਕੌਣ ਏ? ਸਿਪਾਹੀ, ਜੀ ਇਹੋ ਤਾਂ ਵਜ਼ੀਰੇ ਦੀ ਮਾਂ ਏ। ਥਾਣੇਦਾਰ, ਇਸ ਨੂੰ ਪੁੱਛੀਏ? ਸਿਪਾਹੀ, ਜੀ ਚੋਰ ਨਾਲੋਂ ਚੋਰ ਦੀ ਮਾਂ ਚਤਰ ਹੁੰਦੀ ਏ, ਕੁਝ ਨਹੀਂ ਦੱਸਣਾ ਇਸ। ਥਾਣੇਦਾਰ ਅੱਗੇ ਵਧ ਕੇ, ਕਿਉਂ ਮਾਈ, ਤੇਰੇ ਪੁੱਤ ਦਾ ਕੀ ਨਾਂ ਏ? ਵੀਰਾਂ ਵਾਲੀ ਝੁਕ ਕੇ, ਕਿਹੜੇ ਪੁੱਤ ਦਾ? ਸੁੱਖ ਨਾਲ ਮੈਂ ਤਿੰਨਾਂ ਪੁੱਤਾਂ ਦੀ ਮਾਂ ਹਾਂ। ਥਾਣੇਦਾਰ, ਤਿੰਨਾਂ ਪੁੱਤਾਂ ਦੀ ਮਾਂ ਏ? ਹਲਾ, ਕੀ ਕਰਦੇ ਨੇ ਤੇਰੇ ਪੁੱਤ? ਵੀਰਾਂ ਵਾਲੀ, ਖੇਹ ਤੇ ਸੁਆਹ। ਬਸ ਮੇਰੇ ਨਾਲ ਲੜਨ ਬਾਝੋਂ ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਤੇ ਮੈਂ ਬੁੱਢੀ ਠੇਰੀ, ਦੱਸੋ ਮੈਂ ਕੀ ਕਰਾਂ? ਉਹਨਾਂ ਨੂੰ ਮੇਰੇ ਨਾਲ ਪਿਆਰ ਨਹੀਂ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਥਾਣੇਦਾਰ, ਉਹਨਾਂ ਦਾ ਰੁਜ਼ਗਾਰ ਕੀ ਏ? ਵੀਰਾਂ ਵਾਲੀ, ਵਿਚਾਰੇ ਮਜ਼ਦੂਰੀ ਕਰਕੇ ਡੰਗ ਟਪਾਉਂਦੇ ਨੇ ਮਹਾਰਾਜ, ਅਸੀਂ ਫਰੂਜੀ ਆਂ, ਪਾਕਿਸਤਾਨੋਂ ਉੱਜੜ ਕੇ ਆਏ ਆਂ। ਥਾਣੇਦਾਰ, ਪਾਕਿਸਤਾਨੋਂ? ਵੀਰਾਂ ਵਾਲੀ, ਹਾਂ ਮਹਾਰਾਜ। ਥਾਣੇਦਾਰ, ਤੇ ਇਹ ਘਰ ਕਿਸ ਦਾ ਏ? ਵੀਰਾਂ ਵਾਲੀ, ਇਸ ਘਰ ਵਿੱਚ ਪਹਿਲਾਂ ਤਾਂ ਇੱਕ ਚੂੜੀਆਂ ਵੇਚਣ ਵਾਲਾ ਰਹਿੰਦਾ ਸੀ ਮੁਸਲਮਾਨ, ਉਹ ਫਸਾਦਾਂ ਵਿੱਚ ਕਿਧਰੇ ਚਲਾ ਗਿਆ। ਬਸ ਅਸੀਂ ਇਸ ਫੂਸ ਦੀ ਛੱਪੜੀ ਹੇਠ ਸਿਰ ਲੁਕੋ ਲਿਆ। ਪਰ ਜੀ ਬੜਾ ਭੈੜਾ ਮਕਾਨ ਏ, ਗਰਮੀ ਵਿੱਚ ਠੀਕਰਾ ਤਪਦਾ ਏ, ਮੀਂਹ ਵਿੱਚ ਚੋਂਦਾ ਏ, ਸਿਆਲ ਵਿੱਚ ਹਵਾ ਦੇ ਬੁੱਲੇ ਆਉਂਦੇ ਨੇ। ਬਹੁਤ ਔਖੇ ਹਾਂ ਮਹਾਰਾਜ, ਸਾਨੂੰ ਕੋਈ ਹੋਰ ਮਕਾਨ ਦੇ ਦੇਵੋ। ਮੈਂ ਸੁਣਿਆ ਏ ਸਰਕਾਰ ਨਵੇਂ ਮਕਾਨ ਪਾ ਕੇ ਦੇ ਰਹੀ ਏ ਸਾਰੇ ਫਰੂਜੀਆਂ ਲਈ, ਸਾਡਾ ਨਾਂ ਵੀ ਲਿਖ ਲਓ।
ਧੰਨ ਸਰਕਾਰ ਏ, ਪਾਕਿਸਤਾਨ ਖੇਤ, ਕੁੱਲੀਆਂ, ਘਰ, ਮਾਲ ਲਵੇਰੇ ਸਭੇ ਰਹਿ ਗਏ। ਮੇਰੇ ਨਿੱਕੇ ਪੋਤੇ ਕੋਲ ਖੇਲਣ ਲਈ ਚੂਚੇ ਸਨ ਤੇ ਇੱਕ ਡੱਬੀ ਬੱਕਰੀ। ਇੱਥੇ ਵਿਚਾਰਾ ਰੇਤੇ ਵਿੱਚ ਰੁਲਦਾ ਏ। ਤੁਹਾਡਾ ਭਲਾ ਹੋਵੇ ਜੇ ਤੁਸੀਂ ਸਾਨੂੰ ਛੱਤੀ ਹੋਈ ਕੁੱਲੀ ਦੇ ਦੇਵੋ। ਸਿਪਾਹੀ, ਚਲਾਕੀ ਨਾਲ, ਮਾਈ, ਅਸੀਂ ਤੇਰੇ ਇੱਕ ਪੁੱਤ ਨੂੰ ਇੱਕ ਕੋਠੜੀ ਦੇਣ ਦਾ ਜ਼ਿੰਮਾ ਤਾਂ ਲੈਂਦੇ ਆਂ। ਵੀਰਾਂ ਵਾਲੀ, ਰੱਬ ਤੁਹਾਨੂੰ ਸੁਖੀ ਰੱਖੇ। ਸਿਪਾਹੀ, ਓਖਰੀਂ ਚੋਟ ਕਰਕੇ, ਤੇ ਕੋਠੜੀ ਹੀ ਨਹੀਂ, ਸਗੋਂ ਖਾਣ ਨੂੰ ਵੀ ਮੁਫ਼ਤ ਮਿਲੇਗਾ। ਸਰਕਾਰ ਨਵੇਂ ਮਕਾਨ ਪਾ ਰਹੀ ਏ, ਪਰ ਤੇਰੇ ਤਿੰਨਾਂ ਪੁੱਤਾਂ ਵਿੱਚੋਂ ਸਿਰਫ਼ ਇੱਕ ਨੂੰ ਮਕਾਨ ਮਿਲੇਗਾ। ਵੀਰਾਂ ਵਾਲੀ, ਤੁਹਾਡੇ ਬੱਚੜੇ ਜਿਊਣ। ਬੇਸ਼ੱਕ ਇੱਕ ਨੂੰ ਹੀ ਦਿਓ, ਇੱਕ ਦਾ ਬੰਦੋਬਸਤ ਹੋ ਜਾਏ, ਬਾਕੀਆਂ ਦਾ ਵੀ ਇੱਕਣੀ ਕੋਈ ਨਾ ਕੋਈ ਹੀਲਾ ਬਣ ਜਾਊ। ਥਾਣੇਦਾਰ, ਮੈਂ ਤੈਨੂੰ ਪੁੱਛਿਆ ਸੀ ਕਿ ਉਸ ਦਾ ਨਾਂ ਕੀ ਏ? ਵੀਰਾਂ ਵਾਲੀ, ਜੀ, ਇੱਕ ਦਾ ਨਾਂ ਏ ਕਰਨੈਲ ਸਿੰਘ। ਡਾਇਰੀ ਵਿੱਚ ਨੋਟ ਕਰਦਾ ਏ। ਥਾਣੇਦਾਰ, ਦੂਜੇ ਦਾ? ਵੀਰਾਂ ਵਾਲੀ, ਜਰਨੈਲ ਸਿੰਘ। ਥਾਣੇਦਾਰ, ਤੀਜੇ ਦਾ? ਵੀਰਾਂ ਵਾਲੀ, ਸਹੁਰੀਂ ਗਿਆ ਏ। ਥਾਣੇਦਾਰ, ਸਹੁਰੇ ਘਰ? ਵੀਰਾਂ ਵਾਲੀ, ਜੀ। ਸਿਪਾਹੀ, ਥਾਣੇਦਾਰ ਨੂੰ ਇੱਕ ਪਾਸੇ ਕਰਕੇ, ਜੀ, ਇਹ ਰਫਿਊਜੀ ਜੇਲ੍ਹ ਨੂੰ ਵੀ ਸਹੁਰਾ ਘਰ ਹੀ ਆਖਦੇ ਨੇ। ਪੁੱਛੋ ਤਾਂ ਸਹੀ ਕਿਹੜੇ ਜੁਰਮ ਵਿੱਚ ਫੜਿਆ ਗਿਆ ਏ ਉਹ? ਮੈਂ ਤੁਹਾਨੂੰ ਦੱਸ ਦੇਵਾਂ, ਉਸ ਨੂੰ ਜ਼ਰੂਰ ਜਾਂ ਤਾਂ ਚੋਰੀ ਦੇ ਜੁਰਮ ਵਿੱਚ ਫੜਿਆ ਹੋਣਾ ਜਾਂ ਡਾਕੇ ਦੇ ਜੁਰਮ ਵਿੱਚ। ਥਾਣੇਦਾਰ, ਪਹਿਲਾਂ ਬਿਆਨ ਮੁਕੰਮਲ ਕਰ, ਫੇਰ ਇਸ 'ਤੇ ਵੀ ਗੌਰ ਕਰਦੇ ਆਂ। ਭਲਾ ਮਾਈ, ਤੇਰਾ ਦੂਜਾ ਪੁੱਤ ਕਿੱਥੇ ਐ? ਕਿਤੇ ਉਹ ਵੀ ਸਹੁਰੇ ਘਰ ਤਾਂ ਨਹੀਂ ਗਿਆ? ਵੀਰਾਂ ਵਾਲੀ, ਜੀ ਨਹੀਂ, ਉਹ ਤਾਂ ਹਾਲੇ ਕੁਆਰਾ ਹੈ। ਰੱਬ ਤੁਹਾਡਾ ਭਲਾ ਕਰੇ। ਹੁਣ ਸਾਡੇ ਵਿੱਚ ਵਿਆਹ ਕਰਨ ਦੀ ਪਰੋਖੋ ਕਿੱਥੇ? ਪਾਕਿਸਤਾਨ ਉਸ ਨੂੰ 6 ਸਾਕ ਆਏ ਸਨ। ਉਸ ਵੇਲੇ ਮੇਰਾ ਨੱਕ ਵੱਡਾ ਸੀ, ਪਰ ਰੱਬ ਕਿਸੇ ਦਾ ਹੰਕਾਰ ਨਹੀਂ ਝੱਲਦਾ। ਉਸ ਮੈਨੂੰ ਗਿੱਚੀ ਪਰਨੇ ਮਾਰਿਆ। ਉੱਥੇ ਇੱਕ ਤੋਂ ਇੱਕ ਸੋਹਣੀ ਕੁੜੀ ਦੇ ਮਾਪੇ ਮੇਰੇ ਘਰ ਦੀ ਦਹਿਲੀਜ਼ 'ਤੇ ਆ ਕੇ ਮੁੜ ਜਾਂਦੇ ਸਨ। ਇੱਥੇ ਕੋਈ ਨਹੀਂ ਬੌੜਦਾ। ਇੱਥੇ ਬੌੜੇ ਵੀ ਕਿੱਥੇ? ਸਾਨੂੰ ਨਾ ਰਹਿਣ ਦਾ ਟਿਕਾਣਾ, ਨਾ ਕੰਮ ਦਾ ਭਰੋਸਾ। ਦੋ ਵੇਲੇ ਢਿੱਡ ਭਰਨ ਲਈ ਸੌ-ਸੌ ਖੇਖਣ ਕਰਨੇ ਪੈਂਦੇ ਨੇ। ਥਾਣੇਦਾਰ, ਤੇਰਾ ਦੂਜਾ ਪੁੱਤ ਕਿੱਥੇ ਗਿਆ ਏ? ਵੀਰਾਂ ਵਾਲੀ, ਮੇਲੇ ਵਿੱਚ। ਉਸ ਕੁਝ ਪੀੜ੍ਹੀਆਂ ਤਿਆਰ ਕੀਤੀਆਂ ਸਨ, ਉਹਨਾਂ ਨੂੰ ਵੇਚਣ ਗਿਆ ਏ। ਪੀੜ੍ਹੀਆਂ ਬੜੀਆਂ ਰੰਗਲੀਆਂ ਹਨ ਤੇ ਉਹਨਾਂ 'ਤੇ ਅਸੀਂ ਬੜੇ ਵਧੀਆ ਬੇਲ ਬੂਟੇ, ਤੋਤੇ ਤੇ ਮੋਰ ਵਾਹੇ ਨੇ। ਜ਼ਰੂਰ ਵਿਕ ਜਾਣਗੀਆਂ। ਇੱਥੇ ਲਾਗਲੇ ਪਿੰਡ ਦੋ ਵਿਆਹ ਨੇ। ਮਾਘ ਵਿਆਹਾਂ ਦਾ ਹੀ ਮਹੀਨਾ ਏ। ਬੜਾ ਭਰਵਾਂ ਸਾਹਾ ਏ, ਜ਼ਰੂਰ ਵਿਕ ਜਾਣਗੀਆਂ। ਥਾਣੇਦਾਰ, ਤੇ ਤੀਜਾ? ਵੀਰਾਂ ਵਾਲੀ, ਜੀ ਤੀਜਾ ਇੱਥੇ ਨੇੜੇ ਹੀ ਗਿਆ ਏ, ਬੁੱਗੇ ਮੱਲ ਦੇ ਘਰ। ਉਸ ਦੀ ਡਿਉਢੀ ਦੇ ਬੂਹੇ ਨੂੰ ਠੋਕਣ ਭੰਨਣ ਗਿਆ ਏ। ਬੱਸ ਘਰੋਂ ਤਾਂ ਤੇਸਾ ਤਿਆਰੀ ਲੈ ਕੇ ਗਿਆ ਸੀ। ਸਿਪਾਹੀ, ਤੇਸਾ ਤਿਆਰੀ? ਥਾਣੇਦਾਰ, ਉਸ ਕਦ ਆਉਣਾ ਏ? ਵੀਰਾਂ ਵਾਲੀ, ਕੀ ਪਤਾ ਕੰਮ ਤੇ ਗਿਆ ਦਾ ਕਦ ਮੁੜੇ। ਥਾਣੇਦਾਰ, ਮਾਈ, ਅਸੀਂ ਉਸ ਨੂੰ ਉਡੀਕਦੇ ਆਂ, ਫਿਰ ਤੂੰ ਸਾਨੂੰ ਰਤਾ ਪਾਣੀ ਦਾ ਗਲਾਸ ਤਾਂ ਪਿਲਾ। ਵੀਰਾਂ ਵਾਲੀ, ਜੰਮ ਜੰਮ ਪੀਓ, ਤੁਸੀਂ ਬੈਠੋ, ਮੈਂ ਲਿਆਉਂਦੀ ਆਂ ਪਾਣੀ। ਉਹ ਜਾਂਦੀ ਹੈ।
ਸਿਪਾਹੀ: ਵੇਖਿਆ ਕਹੀ ਚਤਰ ਜਨਾਨੀ ਏ, ਦਿੱਤਾ ਕੋਈ ਥਹੁ ਪਤਾ? ਤੇ ਤੁਸੀਂ ਏਸ ਦੇ ਪੁੱਤ ਦੇ ਵਾਰੰਟ ਲਈ ਫਿਰਦੇ ਓ। ਥਾਣੇਦਾਰ: ਏਸ ਤੋਂ ਕੁਝ ਪਤਾ ਨਹੀਂ ਲੱਗਣਾ। ਪੁਲਿਸ ਦਾ ਜਦ ਜਨਾਨੀਆਂ ਨਾਲ ਵਾਹ ਪੈਂਦਾ ਏ ਤਾਂ ਪੁਲਿਸ ਹਾਰ ਜਾਂਦੀ ਏ। ਐਸੇ ਲਈ ਸਰਕਾਰ ਨੇ ਹੁਣ ਜਨਾਨੀਆਂ ਦੀ ਪੁਲਿਸ ਬਣਾਈ ਏ। ਇੱਥੇ ਪਿੰਡਾਂ ਵਿੱਚ ਕੋਈ ਇੰਤਜ਼ਾਮ ਨਹੀਂ, ਹਾਲਾਂਕਿ ਜਨਾਨਾ ਪੁਲਿਸ ਦੀ ਬਹੁਤੀ ਲੋੜ ਪਿੰਡਾਂ ਵਿੱਚ ਏ। ਸਿਪਾਹੀ: ਜੀ, ਜਨਾਨੀਆਂ ਦੀ ਪੁਲਿਸ ਬੜੀ ਡਾਢੀ ਏ, ਲੋਹੇ ਨੂੰ ਲੋਹਾ ਕੱਟਦਾ ਏ। ਥਾਣੇਦਾਰ: ਦਿੱਲੀ ਵਿੱਚ ਜਨਾਨਾ ਪੁਲਿਸ ਆਮ ਏ, ਇੱਥੇ ਨਹੀਂ। ਮੈਂ ਰਿਪੋਰਟ ਕਰਾਂਗਾ। ਵੀਰਾਂ ਵਾਲੀ ਪਾਣੀ ਲੈ ਕੇ ਆਉਂਦੀ ਹੈ। ਵੀਰਾਂ ਵਾਲੀ: ਲਓ ਜੀ, ਠੰਡਾ ਏ ਖੂਹ ਦਾ। ਉਹ ਪਾਣੀ ਦੇ ਗਲਾਸ ਲੈਂਦੇ ਹਨ। ਪਾਕਿਸਤਾਨ ਸਾਡੇ ਪਿੰਡ ਖੂਹਾਂ 'ਤੇ ਚਰਖੜੀ ਹੁੰਦੀ ਸੀ, ਪਰ ਇੱਥੇ ਪੌਣੀ। ਪੌਣੀ ਨਾਲ ਪਾਣੀ ਛੇਤੀ ਨਹੀਂ ਨਿਕਲਦਾ। ਸਾਰੇ ਘਰ ਦਾ ਪਾਣੀ ਮੈਂ ਢੋਂਦੀ ਸਾਂ ਤੇ ਕਦੋਂ ਖੂਹ ਵਿੱਚ ਕੋਈ ਚੀਜ਼ ਡਿੱਗ ਪੈਂਦੀ ਤਾਂ ਸਦਾ ਮੈਂ ਉਤਰਦੀ। ਇੱਕ ਵਾਰ ਸਾਡਾ ਮੇਮਣਾ ਡਿੱਗ ਪਿਆ, ਮੈਂ ਕੱਢ ਲਿਆਈ। ਥਾਣੇਦਾਰ: ਅੱਛਾ, ਵਜ਼ੀਰਾ ਆਉਂਦਾ ਹੈ। ਉਸ ਦੇ ਮੋਢੇ 'ਤੇ ਤੇਸਾ ਤਿਆਰੀ ਹਨ। ਵੀਰਾਂ ਵਾਲੀ: ਲਓ ਜੀ, ਉਹ ਆ ਗਿਆ ਮੇਰਾ ਪੁੱਤ। ਵੇ ਪੁੱਤ, ਸਰਕਾਰੋਂ ਤੇਰਾ ਨਾਂ ਲਿਖਣ ਨੂੰ ਆਏ ਨੇ। ਵਜ਼ੀਰਾ: ਕਿਉਂ? ਵੀਰਾਂ ਵਾਲੀ: ਫਰੂਜੀਆਂ ਦਾ ਨਾਂ ਲਿਖਦੀ ਫਿਰਦੀ ਏ ਸਰਕਾਰ। ਬੱਸ ਹੁਣ ਪੱਕੀ ਪਰਚੀ ਕੱਟ ਦੇਣਗੇ ਤੇ ਸਾਨੂੰ ਪੱਕੀ ਕੋਠੜੀ ਮਿਲ ਜਾਏਗੀ। ਇਹ ਬਾਲਣ ਜੋਗਾ ਚੋਂਦਾ ਖੋਲਾ ਛੱਡਾਂਗੇ। ਸ਼ੁਕਰ ਏ, ਸ਼ੁਕਰ ਏ, ਰੱਬ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਥਾਣੇਦਾਰ: ਕਿਉਂ ਬਈ, ਤੂੰ ਹੀ ਏਂ ਵਜ਼ੀਰਾ? ਵਜ਼ੀਰਾ ਤੇਸਾ ਤਿਆਰੀ ਰੱਖਦੇ ਹੋਏ: ਜੀ। ਥਾਣੇਦਾਰ: ਕੀ ਕੰਮ ਕਰਦਾ? ਵਜ਼ੀਰਾ: ਬੱਸ ਜੀ, ਦੋ ਵੇਲੇ ਢਿੱਡ ਭਰਨ ਦਾ ਆਹਾਰ ਕਰਦਾਂ। ਥਾਣੇਦਾਰ: ਕੀ ਕਰਦਾ ਏਂ? ਵਜ਼ੀਰਾ: ਇਹੋ ਭੰਨਣ ਘੜਨ ਦਾ ਕੰਮ। ਥਾਣੇਦਾਰ: ਭੰਨਣ ਦਾ ਕੰਮ? ਵੀਰਾਂ ਵਾਲੀ: ਜੀ, ਭੰਨਣ ਨਹੀਂ, ਬੱਸ ਘੜਦਾ ਏ। ਵਜ਼ੀਰਾ: ਪਰ ਜੀ ਗੱਲ ਇਹ ਹੈ ਕਿ ਭੰਨੇ ਤੋੜੇ ਬਗੈਰ ਘੜਿਆ ਵੀ ਤਾਂ ਕੁਝ ਨਹੀਂ ਜਾਂਦਾ। ਥਾਣੇਦਾਰ: ਤੂੰ ਸਿੱਧੀ ਗੱਲ ਕਰ, ਐਵੇਂ ਨਾ ਪਿਆ ਸਾਨੂੰ ਅਚਾਰ। ਵਜ਼ੀਰਾ: ਜੀ, ਮੈਂ ਤਾਂ ਸਿੱਧੀ ਗੱਲ ਕਰ ਰਿਹਾਂ। ਥਾਣੇਦਾਰ: ਹਾਂ, ਸਿੱਧੀ ਤਰ੍ਹਾਂ ਦੱਸ ਫੇਰ, ਕੀ ਕਰਦਾ ਏਂ ਤੂੰ? ਵੀਰਾਂ ਵਾਲੀ: ਵੇ ਪੁੱਤ, ਆਖ ਦੇ ਨਾ ਕੀ ਕਰਦਾ ਏਂ ਤੂੰ? ਕਿਹੜਾ ਕੋਈ ਚੋਰੀ ਡਾਕਾ ਮਾਰਦਾ ਏਂ ਜੋ ਇੱਧਰ ਘੇਰੀ ਖੜ੍ਹੇ ਨੇ ਤੈਨੂੰ? ਥਾਣੇਦਾਰ: ਚੁੱਪ ਕਰ ਮਾਈ, ਐਵੇਂ ਨਾ ਵਿੱਚ ਬੋਲ। ਜਾ ਆਪਣਾ ਕੰਮ ਕਰ, ਸਾਨੂੰ ਏਸ ਨਾਲ ਦੋ ਗੱਲਾਂ ਕਰ ਲੈਣ ਦੇ। ਵੀਰਾਂ ਵਾਲੀ: ਲਓ, ਮੈਂ ਤੁਹਾਨੂੰ ਕੀ ਆਖਦੀ ਆਂ? ਵਜ਼ੀਰਾ: ਬੇਬੇ, ਤੂੰ ਚੱਲ ਅੰਦਰ, ਮੇਰੇ ਨਾਲ ਇਹਨਾਂ ਨੂੰ ਗੱਲ ਕਰ ਲੈਣ ਦੇ। ਵੀਰਾਂ ਵਾਲੀ ਅੰਦਰ ਜਾਂਦੀ ਹੈ। ਵਜ਼ੀਰਾ: ਸਾਹਿਬ ਜੀ, ਅਸੀਂ ਤਾਂ ਕਈ ਵਾਰ ਅਰਜ਼ੀ ਦਿੱਤੀ ਏ। ਕੱਲ੍ਹ ਸਾਡੀ ਪਿਛਲੀ ਕੰਧ ਡਿੱਗ ਪਈ। ਪਤਾ ਨਹੀਂ ਰਾਤ ਨੂੰ ਸੁੱਤੇ ਪਏ ਹੀ ਨਾ ਕਿਤੇ ਦੱਬੇ ਜਾਈਏ। ਕੱਚੀਆਂ ਕੰਧਾਂ ਖੁਰ-ਖੁਰ ਬੱਸ ਕਾਗਜ਼ ਦੀਆਂ ਹੋ ਗਈਆਂ ਨੇ। ਥਾਣੇਦਾਰ: ਮੈਨੂੰ ਤਾਂ ਦੱਸ ਪਈ ਕੀ ਕਿੱਤਾ ਏ ਤੇਰਾ? ਵਜ਼ੀਰਾ: ਕਿੱਤਾ? ਕਿੱਤਾ ਜਨਾਬ, ਪਾਕਿਸਤਾਨ ਬਣਨ ਤੋਂ ਪਹਿਲਾਂ ਮੈਂ ਖੇਤੀ ਕਰਦਾ ਸਾਂ। ਉਸ ਪਿੱਛੋਂ ਮੈਂ ਇੱਟਾਂ ਢੋਣ ਦਾ ਕੰਮ ਕੀਤਾ। ਫਿਰ ਇੱਕ ਕਿੱਤਾ, ਫਿਰ ਦੂਜਾ, ਫਿਰ ਤੀਜਾ। ਇੱਥੇ ਆ ਕੇ ਜੋ ਕੰਮ ਨਹੀਂ ਵੀ ਕਰਨਾ ਸੀ, ਉਹ ਵੀ ਕੀਤਾ। ਛੇਕੜ ਢਿੱਡ ਨੂੰ ਬੰਦਾ ਕੀ ਨਹੀਂ ਕਰਦਾ? ਥਾਣੇਦਾਰ: ਓਏ ਹੁਣ ਦੱਸ, ਹੁਣ ਕੀ ਕਰਦਾ ਏਂ? ਵਜ਼ੀਰਾ: ਹੁਣ ਮੈਂ ਬੰਬ ਬਣਾਉਂਦਾ ਹਾਂ। ਥਾਣੇਦਾਰ: ਬੰਬ? ਵਜ਼ੀਰਾ: ਜੀ। ਥਾਣੇਦਾਰ: ਲਿਆ ਓਏ ਨੱਥਾ ਸਿਆਂ ਹੱਥਕੜੀਆਂ, ਇਹ ਬੰਬ ਬਣਾਉਂਦਾ ਏ। ਹੱਸ ਕੇ। ਇਸ ਦਾ ਖ਼ਿਆਲ ਏ ਕਿ ਅਸੀਂ ਇਸ ਦੀਆਂ ਗੱਲਾਂ ਨੂੰ ਮਖੌਲ ਵਿੱਚ ਟਾਲ ਦੇਵਾਂਗੇ, ਪਰ ਮੈਂ ਸਾਰੀਆਂ ਗੱਲਾਂ ਜਾਣਦਾ ਹਾਂ। ਲਿਆ ਹੱਥਕੜੀਆਂ। ਵਜ਼ੀਰਾ: ਜੀ ਠੀਕ ਏ, ਮੈਂ ਬੰਬ ਤਿਆਰ ਕਰਦਾ ਹਾਂ, ਪਰ ਹੱਥਕੜੀਆਂ ਕਿਸ ਲਈ? ਥਾਣੇਦਾਰ: ਹੱਥਕੜੀਆਂ ਕਿਸ ਲਈ? ਅੱਜ ਕੱਲ੍ਹ ਦੇ ਚੋਰ ਬਹੁਤ ਚਤਰ ਹੋ ਗਏ ਨੇ। ਦਿੱਲੀ ਇੱਕ ਚੋਰ ਇੱਕ ਵਾਰ ਸਿੱਧਾ ਕੋਤਵਾਲੀ ਮੇਰੇ ਕੋਲ ਆ ਗਿਆ। ਉਸ ਗਹਿਣਿਆਂ ਦਾ ਡੱਬਾ ਮੇਰੇ ਸਾਹਮਣੇ ਰੱਖ ਦਿੱਤਾ ਤੇ ਆਖਿਆ ਕਿ ਉਸ ਚੋਰੀ ਕੀਤੀ ਸੀ। ਉਸ ਦਾ ਖ਼ਿਆਲ ਸੀ ਕਿ ਮੈਂ ਉਸ ਨੂੰ ਛੱਡ ਦੇਵਾਂਗਾ। ਸ਼ਾਇਦ ਉਹ ਮੈਨੂੰ ਰਿਸ਼ਵਤ ਦੇਣ ਆਇਆ ਸੀ। ਪਰ ਮੈਂ ਤਫ਼ਤੀਸ਼ ਕੀਤੀ, ਪਤਾ ਲੱਗਿਆ ਉਹ 10 ਸਾਲਾਂ ਦਾ ਮਫ਼ਰੂਰ ਸੀ। ਉਹ ਅੱਧੇ ਗਹਿਣੇ ਵੇਚ ਕੇ ਖਾ ਪੀ ਗਿਆ ਸੀ। ਬਾਕੀ ਦੇ ਗਹਿਣੇ ਹਜ਼ਮ ਨਾ ਹੋਏ ਤਾਂ ਇਕਬਾਲੀ ਬਣ ਗਿਆ। ਬਦਮਾਸ਼! ਇਹ ਵੀ ਇਹੋ ਚਾਲ ਚੱਲਦਾ ਏ। ਇਹ ਹੁਣ ਤੀਕ ਪੁਲਿਸ ਦੀ ਅੱਖ ਤੋਂ ਬਚਿਆ ਕੀਕਰ ਰਿਹਾ, ਨੱਥਾ ਸਿਆਂ? ਸਿਪਾਹੀ: ਪਤਾ ਨਹੀਂ ਜੀ। ਥਾਣੇਦਾਰ: ਮੈਥੋਂ ਪਹਿਲਾਂ ਇੱਥੇ ਥਾਣੇਦਾਰ ਕੀ ਕਰਦੇ ਸਨ? ਸਿਪਾਹੀ: ਜੀ ਉਹ ਤਾਂ ਬੱਸ ਰਾਤ ਦਿਨ ਚੁਸਕੀ ਚੜ੍ਹਾਈ ਗੁੱਟ ਰਹਿੰਦੇ ਸਨ। ਜੇ ਕਦੇ ਭੁੱਲ ਭੁਲੇਖੇ ਗਸ਼ਤ 'ਤੇ ਨਿਕਲਦੇ ਤਾਂ ਪਹਿਲਾਂ ਹੀ ਧੁੰਮ ਪੈ ਜਾਂਦੀ। ਚੋਰਾਂ ਨੇ ਸੁਆਹ ਲੱਭਣਾ ਸੀ। ਤੁਹਾਡੇ ਵਾਂਗ ਨਹੀਂ ਕਿ ਪੋਲੇ-ਪੋਲੇ ਚੁੱਪਚਾਪ ਆਏ, ਚਲਾਕੀ ਨਾਲ ਮੌਕਾ ਦੇਖਿਆ, ਸੂਹ ਕੱਢੀ ਤੇ ਮੁਲਜ਼ਮ ਨੂੰ ਗੱਲੀਂ-ਬਾਤੀਂ ਬਕਵਾਇਆ ਤੇ ਫਿਰ ਗ੍ਰਿਫ਼ਤਾਰ ਕੀਤਾ। ਥਾਣੇਦਾਰ: ਲਾ ਇਸ ਦੇ ਹੱਥਕੜੀਆਂ, ਮਸਾਂ ਕਾਬੂ ਆਇਆ ਏ। ਮੁਰਗਾ, ਹੱਸ ਕੇ। ਇਹਨਾਂ ਚੋਰਾਂ ਡਾਕੂਆਂ ਦਾ ਕਿੱਸਾ ਵੀ ਅਜੀਬ ਹੁੰਦਾ ਹੈ। ਨਾ ਫਸਣ ਤਾਂ ਮਹੀਨਿਆਂ ਬੱਧੀ ਨਾ ਫਸਣ, ਫਸ ਜਾਣ ਤਾਂ ਫੋਰੇ ਵਿੱਚ ਫਸ ਜਾਣ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਿਪਾਹੀ, ਹੱਥਕੜੀਆਂ ਲਾਉਂਦੇ ਹੋਏ, ਲਿਆ ਬਈ ਹੱਥ ਅੱਗੇ ਕਰ। ਵਜ਼ੀਰਾ: ਹੱਥਕੜੀਆਂ? ਹੱਥਕੜੀਆਂ ਕਿਉਂ? ਸਿਪਾਹੀ: ਬੱਚੂ, ਤੂੰ ਇੱਥੇ ਲੁਕ ਛਿਪ ਕੇ ਬੈਠਾ ਬੰਬ ਬਣਾਏਂ ਤੇ ਤੈਨੂੰ ਹੱਥਕੜੀਆਂ ਵੀ ਨਾ ਲੱਗਣ? ਤੈਨੂੰ ਤਾਂ ਸਗੋਂ ਬੇੜੀਆਂ ਵੀ ਪੈਣਗੀਆਂ। ਵੀਰਾਂ ਵਾਲੀ ਆਉਂਦੀ ਹੈ। ਵੀਰਾਂ ਵਾਲੀ, ਵਜ਼ੀਰੇ ਨੂੰ ਹੱਥਕੜੀਆਂ ਵਿੱਚ ਦੇਖ ਕੇ, ਹਾਲ ਵੇ ਇਹ ਕੀ? ਤੈਨੂੰ ਹੱਥਕੜੀਆਂ ਕਾਹਦੇ ਲਈ ਸੁੱਖੀ ਸਾਂਦੀ? ਤੂੰ ਇਹਨਾਂ ਨੂੰ ਕੀ ਆਖ ਦਿੱਤਾ? ਤੈਨੂੰ ਕਾਹਦੇ ਲਈ ਬੰਨ੍ਹ ਲਿਆ ਇਹਨਾਂ? ਹਾਏ ਵੇ ਲੋਕੋ, ਮੈਂ ਲੁੱਟੀ ਗਈ। ਥਾਣੇਦਾਰ ਜੀ, ਇਹਨੇ ਕੀ ਆਖਿਆ ਏ ਤੁਹਾਨੂੰ? ਮਾਫ਼ੀ ਦਿਓ ਇਸ ਨੂੰ, ਇਹ ਤਾਂ ਗਊ ਏ, ਅਸੀਲ ਪੁੱਤਰ ਏ। ਥਾਣੇਦਾਰ: ਮਾਈ, ਤੂੰ ਐਵੇਂ ਵਿੱਚ ਧਾਂਦਲੀ ਨਾ ਪਾ, ਇਹ ਮੰਨ ਗਿਆ ਏ। ਵੀਰਾਂ ਵਾਲੀ: ਮੰਨ ਗਿਆ ਏ? ਥਾਣੇਦਾਰ: ਹਾਂ, ਇਸ ਇਕਬਾਲ ਕਰ ਲਿਆ ਏ। ਵੀਰਾਂ ਵਾਲੀ: ਹਨੇਰ ਸਾਈਂ ਦਾ, ਮੇਰੇ ਸੁੱਖਾਂ ਲੱਦੇ ਨੂੰ ਹੱਥਕੜੀਆਂ ਪਾਉਣ ਲੱਗੇ ਹੋ?
ਥਾਣੇਦਾਰ: ਅਸੀਂ ਸਾਰਾ ਹਾਲ ਪੁੱਛ ਲਿਆ ਏ ਇਸ ਤੋਂ, ਬੰਬ ਬਣਾਉਣ ਦੇ ਜੁਰਮ ਵਿੱਚ ਫੜਿਆ ਇਸ ਨੂੰ। ਵੀਰਾਂ ਵਾਲੀ: ਪਰ ਜੀ, ਇਹ ਬੰਬ ਕੋਈ ਅੱਜ ਦੇ ਬਣਾਉਂਦਾ ਏ? ਇਸ ਨੂੰ ਤਾਂ 2 ਸਾਲ ਹੋ ਗਏ ਨੇ ਬਣਾਉਂਦੇ ਨੂੰ। ਥਾਣੇਦਾਰ: ਲੈ ਵੀ ਨੱਥਾ ਸਿਆਂ, 2 ਸਾਲ ਦਾ ਕੇਸ ਲੱਭਾ ਏ। ਵੀਰਾਂ ਵਾਲੀ: ਪਰ ਜੇ ਤੁਹਾਨੂੰ ਬੰਬਾਂ ਦੀ ਲੋੜ ਏ, ਤੁਸੀਂ ਬਣਵਾ ਲਓ, ਫੜਦੇ ਕਿਉਂ? ਸਿਪਾਹੀ: ਮਾਈ, ਸਾਨੂੰ ਬੰਬਾਂ ਦੀ ਲੋੜ ਨਹੀਂ, ਬੰਬ ਬਣਾਉਣ ਵਾਲੇ ਦੀ ਲੋੜ ਹੈ। ਵੀਰਾਂ ਵਾਲੀ: ਮੈਂ ਮਰ ਗਈ, ਜ਼ਰੂਰ ਕਿਰਪੀ ਸੁਨਿਆਰੀ ਨੇ ਚੁਗਲੀ ਖਾਧੀ ਹੋਣੀ ਹੈ ਜੀ। ਉਸ ਚੜੇਲ ਨੂੰ ਅਸੀਂ ਕੁਸਾਲੇ ਦੇ ਖੇਤ 'ਚੋਂ ਗੰਢੇ ਪੱਟਦੀ ਨੂੰ ਫੜਿਆ ਸੀ। ਬਸ ਉਸ ਦਿਨ ਤੋਂ ਉਹ ਸਾਡੇ ਵੈਰ ਪੈ ਗਈ। ਜ਼ਰੂਰ ਉਸ ਦੀ ਸ਼ਹਿ ਤੇ ਪੁਲਿਸ ਚੜ੍ਹ ਆਈ ਏ। ਥਾਣੇਦਾਰ: ਅਸੀਂ ਆਪੂੰ ਖੋਜ ਕਰਦੇ ਕਰਦੇ ਆਏ ਆਂ, ਤੂੰ ਵਿੱਚ ਬੌਲੀ ਬੌਲੀ ਨਾ ਪਈ ਕਰ। ਵੀਰਾਂ ਵਾਲੀ: ਪਰ ਉਸ ਨੂੰ ਫੜਿਆ ਕਿਸ ਜੁਰਮ ਵਿੱਚ ਜੇ? ਥਾਣੇਦਾਰ: ਇਹ ਬੰਬ ਤਿਆਰ ਕਰਦਾ ਏ। ਵੀਰਾਂ ਵਾਲੀ: ਪਰ ਇਹ ਅਸੀਂ ਕਿਹੜਾ ਜੁਰਮ ਪਏ ਕਮਾਂਦੇ ਆਂ? ਪਰਸੋਂ ਹੀ ਪਟਵਾਰੀ ਹੋਰਾਂ ਦੇ ਘਰ ਦੋ ਬੰਬ ਇੱਥੋਂ ਗਏ, ਚੌਧਰੀ ਚੂਹੜ ਸਿੰਘ, ਵੱਡੀ ਦਾੜ੍ਹੀ ਵਾਲੇ ਸਰਦਾਰ ਦੇ ਘਰ ਤੇ ਸੂਬੇਦਾਰਾਂ ਦੇ ਘਰ, ਸਾਰੇ ਸਾਡੇ ਕੋਲੋਂ ਬੰਬ ਬਣਵਾਉਂਦੇ ਨੇ। ਥਾਣੇਦਾਰ: ਬੜੀ ਖੱਚਰੀ ਏਂ ਬੁੱਢੀਏ, ਲੈ ਹੁਣ ਸਫੈਦਪੋਸ਼ਾਂ, ਸਰਕਾਰੀ ਅਫ਼ਸਰਾਂ ਤੇ ਸਰਦਾਰਾਂ ਨੂੰ ਵੀ ਵਿੱਚੇ ਲੈਣ ਲੱਗੀ ਏਂ। ਵੀਰਾਂ ਵਾਲੀ: ਪਰ ਜੀ, ਮੈਂ ਤੁਹਾਨੂੰ ਤਿੰਨ ਪੁੱਤਾਂ ਦੀ ਸਹੁੰ ਖਾ ਕੇ ਆਖਦੀ ਆਂ। ਥਾਣੇਦਾਰ: ਬਹੁਤਾ ਬੋਲੀ ਨਾ ਜਾ, ਨਹੀਂ ਤਾਂ ਤੈਨੂੰ ਵੀ ਵਿੱਚੇ ਫੜ ਲਵਾਂਗੇ। ਵੀਰਾਂ ਵਾਲੀ: ਹਾਏ ਵੇ ਲੋਕੋ, ਮੈਨੂੰ ਵੀ ਫੜ ਲੈਣ ਲੱਗੇ ਨੇ। ਥਾਣੇਦਾਰ: ਨੱਥਾ ਸਿਆਂ, ਲੈ ਚੱਲ ਇਸ ਨੂੰ। ਵਜ਼ੀਰਾ: ਓਏ ਬਾਦਸ਼ਾਹੋ, ਕਿਉਂ ਇੱਕ ਗਰੀਬ ਨੂੰ ਧੂਹਣ ਲੱਗੇ ਓ? ਬੰਬ ਬਣਵਾ ਲਵੋ, ਭਾਵੇਂ ਪੈਸੇ ਨਾ ਦਿਓ। ਥਾਣੇਦਾਰ: ਚੁੱਪ ਕਰ ਬਦਮਾਸ਼, ਸਾਨੂੰ ਰਿਸ਼ਵਤ ਦਿੰਦਾ ਏਂ। ਵਜ਼ੀਰਾ: ਆਹੋ ਹਜ਼ੂਰ, ਮੈਂ ਤੁਹਾਨੂੰ ਕਦ ਇਨਕਾਰੀ ਕੀਤੀ ਏ? ਜੇ ਤੁਹਾਡੇ ਟਾਂਗੇ ਦੇ ਬੰਬ ਟੁੱਟੇ ਹਨ ਤਾਂ ਬਣਾ ਦੇਵਾਂਗਾ ਹਜ਼ੂਰ, ਛੇਤੀ ਤਿਆਰ ਕਰ ਦੇਵਾਂਗਾ। ਵੀਰਾਂ ਵਾਲੀ: ਜੀ, ਟਾਂਗੇ ਦੇ ਬੰਬ? ਤੁਹਾਡੇ ਬਚੜੇ ਜੀਣ, ਇਹ ਟਾਂਗੇ ਦੇ ਬੰਬ ਬਣਾਉਂਦਾ ਏ। ਥਾਣੇਦਾਰ ਹੱਸ ਕੇ ਚਲਾਕੀ ਨਾਲ, ਇਹ ਨਿਕਲਣਾ ਚਾਹੁੰਦਾ ਏ, ਅਸੀਂ ਇਹ ਸਭ ਗੱਲਾਂ ਸਮਝਦੇ ਆਂ। ਚੱਲ ਨੱਥਾ ਸਿਆਂ, ਇਹਨੂੰ ਲੈ ਚੱਲ ਹਵਾਲਾਤ ਵਿੱਚ, ਤੁੰਨ ਕੇ ਪੁੱਛਾਂਗੇ ਕਿ ਕਿਹੜੇ ਬੰਬ ਬਣਾਉਂਦਾ ਏ। ਇਹ ਵੱਡੀ ਸਾਜ਼ਿਸ਼ ਜਾਪਦੀ ਏ। ਉੱਥੇ ਛਿੱਤਰਾਂ ਨਾਲ ਜਦ ਇਸ ਦੀ ਕੁਟਾਈ ਕੀਤੀ ਤਾਂ ਇਹ ਆਪੇ ਬਕ ਪਵੇਗਾ। ਇਸ ਦੇ ਹੋਰਨਾਂ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਨਾ ਏ, ਇਹ ਆਪੇ ਦੱਸੇਗਾ ਉਹਨਾਂ ਦੇ ਨਾਂ। ਲੈ ਚੱਲ। ਸਿਪਾਹੀ ਉਸ ਨੂੰ ਘਸੀਟ ਕੇ, ਚੱਲ ਓਏ। ਥਾਣੇਦਾਰ: ਸਗੋਂ ਘੁੱਗੂ ਬਣਿਆ ਖੜ੍ਹਾ ਏ, ਜੀਭ ਤਾਲੂ ਨਾਲ ਲੱਗ ਗਈ, ਗੱਲਾਂ ਮਾਰਦਾ ਸੀ ਚੱਪੜ ਚੱਪੜ। ਸਾਨੂੰ ਧੋਖਾ ਦੇਣ ਲਈ ਆਖਦਾ ਏ ਟਾਂਗੇ ਦੇ ਬੰਬ। ਉੱਥੇ ਜਾ ਕੇ ਪੁੱਛਾਂਗੇ ਕਿਹੜੇ ਬੰਬ ਬਣਾਉਂਦਾ ਏ ਤੂੰ, ਚੱਲ। ਵਜ਼ੀਰਾ ਰੌਲਾ ਪਾਉਂਦਾ ਹੈ, ਸਿਪਾਹੀ ਉਸ ਨੂੰ ਘਸੀਟ ਕੇ ਲੈ ਜਾਂਦਾ ਹੈ। ਥਾਣੇਦਾਰ ਸੋਟੀ ਘੁਮਾਉਂਦਾ ਹੋਇਆ ਜਾਂਦਾ ਹੈ। ਵੀਰਾਂ ਵਾਲੀ ਉੱਚੀ ਉੱਚੀ ਰੌਲਾ ਪਾਉਂਦੀ ਹੋਈ ਗਲੀ ਵਿੱਚ ਜਾਂਦੀ ਹੈ। ਇਹ ਸੀ ਜੀ ਇਕਾਂਗੀ, ਤੇ ਇਹਦੇ ਵਿੱਚ ਔਖੇ ਸ਼ਬਦ ਜਿਹੜੇ ਆਏ ਨੇ, ਲਟੈਣ ਪਹਿਲਾਂ ਛੱਤਾਂ ਦੇ ਉੱਪਰ ਨਾ, ਹੁਣ ਤਾਂ ਗਾਡਰ ਪਾਉਂਦੇ ਨੇ ਜਾਂ ਲੈਂਟਰ ਪਾਉਂਦੇ ਨੇ, ਪਹਿਲਾਂ ਛੱਤਾਂ ਦੇ ਉੱਤੇ ਮਤਲਬ ਲੱਕੜ ਵੱਢਦੇ ਸੀਗੇ ਦਰਖਤ ਤੋਂ, ਉਹਨੂੰ ਆਪੇ ਹੀ ਸਿੱਧੀ ਸੁੱਧੀ ਕਰਕੇ ਛੱਤ ਤੇ ਪਾ ਲੈਂਦੇ ਸੀ, ਉਹਨੂੰ ਸਤੀਰ ਕਹਿੰਦੇ ਸੀਗੇ ਲਟੈਣ। ਪਰੋਖੇ ਹੁੰਦਾ ਮਾਇਕ ਸ਼ਕਤੀ, ਮਤਲਬ ਕਿ ਵੀ ਇੰਨੀ ਹੈ ਨਹੀਂ, ਉਹਨਾਂ ਦੀ ਹਾਲਤ ਵਧੀਆ ਨਹੀਂ। ਤਫਤੀਸ਼ ਹੁੰਦਾ ਹੈ ਜੁਰਮ ਦੀ ਪੁੱਛਗਿੱਛ ਕਰਨਾ। ਮਫਰੂਰ ਹੁੰਦਾ ਫਰਾਰ ਹੋਇਆ ਹੋਇਆ, ਭੱਜਿਆ ਹੋਇਆ ਹੋਇਆ। ਖਚਰੀ ਕਹਿੰਦੇ ਨੇ ਸ਼ਰਾਰਤੀ ਨੂੰ, ਠੀਕ ਹੈ ਜੀ। ਇਹ ਸੀ ਇਕਾਂਗੀ ਪੜ੍ਹਨਾ ਜ਼ਰੂਰੀ ਹੈ ਕਿਉਂਕਿ ਵਾਰਤਾਲਾਪ ਆਉਂਦੀ ਹੈ। ਜੇ ਪੂਰਾ ਇਕਾਂਗੀ ਪੜ੍ਹਿਆ ਹੋਏਗਾ ਤਾਂ ਹੀ ਆਪਾਂ ਵਾਰਤਾਲਾਪ ਦੇ ਉੱਤਰ ਦੇ ਸਕਦੇ ਹਾਂ ਕਿ ਕੀ ਕਿਹਾ, ਕਿਹਨੇ ਕਹੇ ਸੀ ਇਹ, ਕਿਹਨੂੰ ਕਹੇ ਸੀਗੇ, ਠੀਕ ਹੈ ਜੀ। ਪੜ੍ਹਨਾ ਬਹੁਤ ਜ਼ਰੂਰੀ ਹੈ ਇਕਾਂਗੀ। ਤੇ ਹੁਣ ਬਾਅਦ ਜਿਹੜੇ ਇਹਦੇ ਵਿੱਚੋਂ ਵਾਰਤਾਲਾਪਾਂ ਆਉਂਦੀਆਂ ਨੇ ਤੇ ਪਾਤਰ ਉਸਾਰੀ ਆਉਂਦੀ ਹੈ, ਇਹ ਹੁਣ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਜਿਹੜੇ ਵੀ ਨਾਲ ਜੁੜੇ ਹੋ YouTube channel ਦੇ ਨਾਲ, ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਸ਼ੇਅਰ ਵੀ ਕਰ ਦਿਆ ਕਰੋ। ਜੇ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਰ ਲਓ। ਕਮੈਂਟ ਕਰਕੇ ਦੱਸ ਦਿਆ ਕਰੋ ਕਿ ਚੰਗਾ ਲੱਗਦਾ ਕਿ ਨਹੀਂ ਲੱਗਦਾ, ਠੀਕ ਹੈ ਜੀ, ਤਾਂ ਹੀ ਫਿਰ ਅੱਗੇ ਪਤਾ ਲੱਗਦਾ ਕਿ ਹੋਰ ਕੀ ਕਰਾਉਣਾ। ਬਹੁਤ ਬਹੁਤ ਧੰਨਵਾਦ ਨਾਲ ਜੁੜਨ ਲਈ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜਵੀਰ ਸਿੰਘ।